ਲੋ ਵੀ ਦਰਸ਼ਕੋ, ਇਹ ਗੁਲਮਾਰਗ ਤੋਂ ਆਪਾਂ ਜਾ ਰਹੇ ਹਾਂ ਬਾਰਾਮੂਲਾ ਨੂੰ। ਇਹ ਆਪਾਂ ਮੈਂ ਤੁਹਾਨੂੰ ਸਿਰਫ ਇਹ ਰੋਡ ਸਫ਼ਰ ਸਫ਼ਰ ਦਿਖਾਉਣਾ। ਇਹ ਥੋੜ੍ਹਾ ਜਿਹਾ ਮਨ ਦੇ ਵਿੱਚ ਡਰ ਸਾਡੇ ਵੀ ਹੈ, ਕਿਉਂਕਿ ਇਹ ਇਲਾਕਾ ਕਹਿੰਦੇ ਵੀ ਪੂਰਾ ਦਹਿਸ਼ਤਗਰਦਾਂ ਦਾ ਇਲਾਕਾ ਹੈ ਇਹ। ਪਰ ਅਸੀਂ ਫਿਰ ਵੀ, ਸਾਨੂੰ ਇਸ ਟਾਈਮ ਮੈਨੂੰ ਲੱਗਦਾ ਸੱਤ ਵਜੇ ਵੇ ਹੋਣਗੇ ਅਤੇ ਛੋਟੇ ਛੋਟੇ ਪਿੰਡ ਆਉਂਦੇ ਜਾਂਦੇ ਨੇ ਅਤੇ ਲੋਕਾਂ ਦੇ ਘਰ ਨੇ, ਵੈਸੇ ਬੱਚੇ ਖੇਡਦੇ ਨੇ। ਆ ਦੇਖੀ ਜਾਓ ਤੁਸੀਂ ਸਾਹਮਣੇ ਖੇਤੀ ਕਰਦੇ ਨੇ ਲੋਕ, ਪਰ ਉਹ ਥੋੜ੍ਹਾ ਜਿਹਾ ਜਦੋਂ ਆਪਾਂ ਆਊਟ ਇਲਾਕੇ ਦੇ ਵਿੱਚ ਹੁੰਦੇ ਹਾਂ ਨਾ, ਮਨ ਦੇ ਵਿੱਚ ਥੋੜ੍ਹਾ ਜਿਹਾ ਹੁੰਦਾ ਹੈ, ਕਿਉਂਕਿ ਆਪਾਂ ਕੋਈ ਘਟਨਾਵਾਂ ਸੁਣੀਆਂ ਵੀਆਂ ਹੁੰਦੀਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਹੁੰਦਾ। ਪਰ ਹੁਣ ਅਸੀਂ ਨੇ ਸੋਚਿਆ ਵੀ ਆਪਾਂ ਗੱਡੀ ਬਾਰਾਮੂਲਾ ਹੀ ਰੋਕਾਂਗੇ ਜਾ ਕੇ, ਵੀ ਬਾਰਾਮੂਲਾ ਹੀ ਸਟੇਅ ਕਰਾਂਗੇ ਜਾ ਕੇ। ਬਾਰਾਮੂਲਾ ਇੱਥੋਂ ਮੈਨੂੰ ਲੱਗਦਾ ਹੋਊਗਾ ਪੰਦਰਾਂ ਵੀਹ ਦੇ ਕਿਲੋਮੀਟਰ ਦੇ ਏੜ ਗੇੜ। ਅਤੇ ਹੁਣ ਅਸੀਂ ਚੱਲ ਰਹੇ ਹਾਂ, ਛੋਟੇ ਛੋਟੇ ਘਰ ਆ ਰਹੇ ਨੇ ਲੋਕਾਂ ਦੇ, ਦੇਖਦੇ ਜਾਓ ਜਾਓ ਤੁਸੀਂ। ਇਹ ਸਫ਼ਰ ਆ, ਛੋਟੀਆਂ ਛੋਟੀਆਂ ਦੁਕਾਨਾਂ ਆਉਂਦੀਆਂ ਜਾਂਦੀਆਂ ਨੇ ਅਤੇ ਵਧੀਆ। ਵੈਸੇ ਲੋਕ ਇਹ ਨਹੀਂ ਹੈਗੇ ਵੀ ਬਹੁਤ ਥੱਲੇ ਜਿਉਂਦੇ ਨੇ। ਆਹ ਬਾਗਾਂ ਬਾਗ ਦੇਖ ਲਓ, ਕੋਈ ਸੇਬਾਂ ਦੇ ਬਾਗ ਨੇ, ਬਦਾਮਾਂ ਦੇ ਵੀ ਬਾਗ ਆਉਂਦੇ ਨੇ ਵਿੱਚ ਅਤੇ ਅਖਰੋਟਾਂ ਦੇ ਬਾਗ ਆਉਂਦੇ ਨੇ ਵਿੱਚ ਅਤੇ ਬੱਚੇ ਖੇਡਦੇ ਨੇ, ਗਰਾਊਂਡ ਗਰਾਊਂਡ ਬਣੇ ਨੇ। ਪਰ ਜਾਣੀ ਉਹ ਜਮਾਂ ਪੂਰਾ ਰਫ ਇਲਾਕਾ ਇਹ, ਵੀ ਜਿਹਨੂੰ ਐਨ ਕਸ਼ਮੀਰ ਦਾ ਜਿਵੇਂ ਜਿਹਦੇ ਖਾਤਰ ਲਾ ਲਓ ਮਿਲਟਰੀ ਬੈਠੀ ਆ, ਵੀ ਥੋੜ੍ਹਾ ਡੇਂਜਰ ਇਲਾਕਾ। ਉਹ ਇਲਾਕੇ ਦਾ ਸਫ਼ਰ ਆ ਮੈਂ ਤੁਹਾਨੂੰ ਜਿਹੜਾ ਦਿਖਾ ਰਿਹਾ, ਇਹ ਦੇਖੀ ਜਾਓ। ਬਈ ਜਿਹੜੀ ਪਹਿਲਾਂ ਤਾਂ ਸਾਨੂੰ ਇਹ ਸੀਗਾ ਵੀ ਪਤਾ ਨਹੀਂ ਵੀ ਵਿੱਚ ਕਿਸੇ ਨੇ ਆਉਣਾ ਹੀ ਨਹੀਂ ਹੈਗਾ, ਵੀ ਜਿਵੇਂ ਕੋਈ ਗੱਡੀਆਂ ਗੁੱਡੀਆਂ, ਪਰ ਨਹੀਂ, ਇਹ ਰੋਡ ਦੇ ਉੱਪਰ ਪੂਰੀਆਂ ਗੱਡੀਆਂ ਚੱਲਦੀਆਂ ਨੇ ਅਤੇ ਵਿੱਚ ਵਿੱਚ ਨੂੰ ਸਾਨੂੰ ਪੁਲਿਸ ਚੌਂਕੀਆਂ ਵੀ ਆਉਂਦੀਆਂ ਨੇ। ਅਤੇ ਆਹ ਅੱਡਾ ਆ ਗਿਆ ਕਿਸੇ ਸ਼ਹਿਰ ਦਾ, ਨਾ ਸੋਰੀ ਪਿੰਡ ਦਾ, ਅਤੇ ਜਾਣੀ ਛੋਟੇ ਛੋਟੇ ਅੱਡੇ ਆਉਂਦੇ ਨੇ ਵਿੱਚ। ਵੈਸੇ ਸਾਨੂੰ ਅਸੀਂ ਪਹਿਲਾਂ ਸੋਚਦੇ ਸੀਗੇ ਵੀ ਵਿੱਚ ਕਿਤੇ ਇੱਥੇ ਹੀ ਨਾ ਸਟੇਅ ਕਰ ਲਈਏ, ਪਰ ਸਾਨੂੰ ਹਜੇ ਤੱਕ ਕੋਈ ਸਟੇਅ ਵਾਲਾ ਕੋਈ ਮਿਲਿਆ ਹੀ ਨਹੀਂ ਹੈਗਾ ਇੱਧਰ ਨੂੰ, ਕਿਉਂਕਿ ਕੋਈ ਇੱਧਰ ਨੂੰ ਲੋਕ ਬਹੁਤ ਜ਼ਿਆਦਾ ਘੱਟ ਆਉਂਦੇ ਨੇ। ਇਸ ਕਰਕੇ ਸਾਨੂੰ ਇੱਧਰ ਨੂੰ ਕੋਈ ਸਟੇਅ ਵਾਲਾ ਨਹੀਂ ਆਪਸ਼ਨ ਸਾਨੂੰ ਮਿਲੀ ਹੈਗੀ ਸਟੇਅ ਵਾਲੀ। ਅਤੇ ਇਸ ਕਰਕੇ ਅਸੀਂ ਕਿਹਾ ਵੀ ਚਲੋ ਹੁਣ ਚਾਲੇ ਪਾ ਕੇ ਰੱਖੋ, ਵੀ ਆਪਾਂ ਬਾਰਾਮੂਲਾ ਹੀ ਚੱਲਦੇ ਹਾਂ, ਵੀ ਉੱਥੇ ਜਾ ਕੇ ਦੇਖਦੇ ਹਾਂ ਵੀ ਰਹਿਣ ਦਾ ਪ੍ਰਬੰਧ, ਕਿਉਂਕਿ ਉੱਥੇ ਗੁਰਦੁਆਰਾ ਸਾਹਿਬ ਵੀ ਆ ਬਾਰਾਮੂਲਾ ਦੇ ਵਿੱਚ, ਉਹ ਵੀ ਆ। ਇਹ ਜਾਣੀ ਛੋਟੇ ਛੋਟੇ ਪਿੰਡ ਜੇ ਅੱਡੇ ਜੇ ਆਈ ਜਾਂਦੇ ਨੇ, ਇਸ ਕਰਕੇ ਮਨ ਨੂੰ ਤਸੱਲੀ ਰਹਿੰਦੀ ਆ ਵੀ ਨਹੀਂ ਐਡਾ ਵੀ ਕੋਈ ਡਰਨ ਦੀ ਲੋੜ ਨਹੀਂ ਹੈਗੀ। ਇਸ ਕਰਕੇ ਹੌਸਲੇ ਚੱਲੀ ਜਾਂਦੇ ਹਾਂ ਰੱਬ ਦੀ ਕਿਰਪਾ ਨਾਲ। ਵਾਹਿਗੁਰੂ ਦਾ ਹੱਥ ਸਿਰ 'ਤੇ ਚਾਹੀਦਾ ਬੰਦੇ ਦੇ, ਤਾਂ ਬੰਦਾ ਕਿੱਥੇ ਤੋਂ ਕਿੱਥੇ ਨਹੀਂ ਜਾ ਸਕਦਾ।
ਇਹ ਦੇਖੋ, ਬਹੁਤ ਸੋਹਣਾ ਵੈਸੇ ਇਲਾਕਾ, ਬਹੁਤ ਸੋਹਣਾ ਇਲਾਕਾ ਇਹ। ਚਾਰੇ ਪਾਸੇ ਹਰਿਆਲੀ ਓ ਹਰਿਆਲੀ ਤੇ ਬਾਗ ਏ ਬਾਗ ਨੇ ਇਲਾਕੇ ਦੇ ਵਿੱਚ। ਬਾਕੀ ਗਾਹਾਂ ਆਜੋ, ਆਪਾਂ ਤੁਹਾਨੂੰ ਹੋਰ ਗਾਹਾਂ ਦਿਖਾਉਂਦੇ ਹਾਂ। ਆਹ ਦੇਖ ਲਓ ਤੁਸੀਂ, ਛੋਟੇ ਛੋਟੇ ਬਾਜ਼ਾਰ ਆਈ ਜਾਂਦੇ ਨੇ ਵਿੱਚ ਨੂੰ ਤੇ ਕਸਬੇ ਪੱਖੀ ਲਾ ਲਓ, ਜਿਵੇਂ ਆਪਣੇ ਕਸਬੇ ਹੁੰਦੇ ਨੇ, ਆਪਾਂ ਉਹ ਰੱਖ ਲਓ ਵੀ ਜਿਵੇਂ ਆਪਣੇ ਕਸਬੇ ਹੁੰਦੇ ਨੇ, ਉੱਦਾਂ ਵਧੀਆ ਬਾਜ਼ਾਰ ਨੇ, ਜਾਣੀ ਹਰ ਸਹੂਲਤ ਆ, ਕੋਈ ਮੈਡੀਕਲ ਸਟੋਰ ਨੇ, ਹੋਸਪਿਟਲ, ਲੋਕਾਂ ਦੇ ਵਧੀਆ ਜਾਣੀ ਕੋਠੀਆਂ, ਚੰਗੀਆਂ ਕੋਠੀਆਂ ਨੇ, ਕਾਰਾਂ ਖੜ੍ਹੀਆਂ ਨੇ, ਐਨ ਪੂਰੇ ਜਾਣੀ ਸੰਪਰਦ ਲੋਕ ਨੇ ਇਹ, ਐਨ ਅਮੀਰੀ ਦੇ ਵਿੱਚ, ਜਿੱਥੋਂ ਤੱਕ ਮੈਨੂੰ ਲੱਗਦਾ ਵੀ ਜਾਣੀ ਖੇਤੀਬਾੜੀ। ਜ ਮੈਂ ਇੱਕ ਚੀਜ਼ ਹੋਰ ਜ਼ਿਆਦਾ ਨੋਟ ਕਰੀ ਆ ਜਾਂਦੇ ਜਾਂਦੇ ਵੀ ਜਿਹੜੀਆਂ ਖੇਤਾਂ ਦੇ ਵਿੱਚ ਨੇ ਜ਼ਿਆਦਾ ਔਰਤਾਂ ਕੰਮ ਕਰਦੀਆਂ ਨੇ, ਵੀ ਗੁੱਡ ਗਡਈਏ ਦਾ ਕੰਮ ਜ਼ਿਆਦਾ ਔਰਤਾਂ ਕਰਦੀਆਂ ਨੇ ਕਸ਼ਮੀਰ ਦੇ ਵਿੱਚ। ਅਤੇ ਆਹ ਦੇਖੋ ਤੁਸੀਂ, ਬਹੁਤ ਦੂਰ ਤੱਕ ਵਸਿਆ ਵਾ ਕਸਬਾ ਇਹ, ਕਾਫੀ ਦੇਰ ਦਾ ਚੱਲ ਰਿਹਾ। ਜਾਣੀ ਮੈਂ ਦੇਖ ਇੱਥੇ ਹੋਸਪਿਟਲ ਵਗੈਰਾ ਸਾਰਾ ਪ੍ਰਬੰਧ ਸੀਗਾ। ਆਹ ਦੇਖ ਲਓ ਤੁਸੀਂ, ਆਹ ਬਾਗ ਆ ਗਏ ਸੇਬਾਂ ਦੇ। ਅਤੇ ਗਾਹਾਂ ਹੋਰ ਚੱਲਦੇ ਜਾਂਦੇ ਹਾਂ। ਜਿੰਨਾ ਕੁ ਸਫ਼ਰ ਇੱਥੋਂ ਮੈਨੂੰ ਲੱਗਦਾ ਤੇਰ੍ਹਾਂ ਤੇਰ੍ਹਾਂ ਕਿਲੋਮੀਟਰ ਦੇ ਲਗਭਗ ਰਹਿ ਗਿਆ ਬਾਰਾਮੂਲਾ। ਬਾਕੀ ਉਹ ਸਫ਼ਰ ਦੇ ਇੱਧਰੋਂ ਦੇਖ ਲਓ ਬਾਰਾਮੂਲਾ ਦਾ ਸਫ਼ਰ। ਇਹ ਵੀ ਇੱਕ ਇਹ ਸੀਗਾ ਵੀ ਇਹਨੂੰ ਵੀ ਜ਼ਿੰਦਗੀ ਦੇ ਵਿੱਚ ਯਾਦ ਰੱਖਾਂਗੇ ਵੀ ਆਹ ਸਫ਼ਰ ਵੀ ਕਰਿਆ ਸੀ। ਦੂਰ ਤੱਕ ਪਹਾੜੇ ਪਹਾੜ ਨਜ਼ਰ ਆਉਂਦੇ ਨੇ। ਆਜੋ ਚੱਲੋ, ਬਾਕੀ ਗਾਹਾਂ ਦਿਖਾਈ ਦਿਖਾਉਂਦੇ ਜਾਂਦੇ ਹਾਂ ਜੇ ਤੁਹਾਨੂੰ ਹੋਰ। ਇੱਦਾਂ ਬਈ ਆ ਜਿਹੜੀ ਕੋਈ ਜਗ੍ਹਾ ਨਾ ਇੱਥੇ ਕੋਈ ਇਹ ਨਹੀਂ ਦਿਖਦੀ ਹੈਗੀ ਵੀ ਕੋਈ ਖਾਲੀ ਜਗ੍ਹਾ, ਅਤੇ ਹਰ ਪਾਸੇ ਜਾਣੀ ਖੇਤੀਯੋਗ ਬਣਾਈ ਵੀ ਜਗ੍ਹਾ ਇਹਨਾਂ ਲੋਕਾਂ ਨੇ। ਆਹ ਦੇਖੋ, ਛੋਟੇ ਛੋਟੇ ਘਰ ਤਾਂ ਹਰ ਜਗ੍ਹਾ ਆਈ ਹੋ ਜਾਂਦੇ ਨੇ, ਕਿਲੋ ਦੋ ਕਿਲੋਮੀਟਰ 'ਤੇ ਆਈ ਹੋ ਜਾਂਦੇ ਨੇ। ਅਤੇ ਜਾਣੀ ਕੋਈ ਜਗ੍ਹਾ ਉਰੇ ਵਿਹਲੀ ਨਹੀਂ, ਜਿਵੇਂ ਪਹਾੜਾਂ ਦੇ ਉੱਪਰ ਆਪਾਂ ਕਹਿੰਦੇ ਵਿਹਲੀ ਵੀ ਹੋਰ ਦਰੱਖਤ ਖੜ੍ਹੇ ਨੇ, ਕਿਤੇ ਸੇਬਾਂ ਦੇ ਬੂਟੇ ਆ ਗਏ, ਕਿਤੇ ਬਦਾਮਾਂ ਦੇ ਆ ਗਏ, ਕਿਤੇ ਅਖਰੋਟਾਂ ਦੇ ਆ ਗਏ, ਐਕਣ ਚੱਲੀ ਜਾਂਦਾ। ਵੈਸੇ ਕਈ ਪੂਰਾ ਇਹ ਹਾਈਵੇ ਵਧੀਆ ਹਾਈਵੇ ਆ, ਕਈ ਥਾਂ ਨੂੰ ਸੜਕਾਂ ਪਾੜਦੀਆਂ ਨੇ ਇੱਥੋਂ, ਕੋਈ ਤੋਂ ਉੱਪਰੋਂ ਨਿਕਲ ਜਾਂਦੀ ਹੈ, ਕੋਈ ਥੱਲੇ ਨੂੰ ਆ ਜਾਂਦੀ ਆ। ਅਤੇ ਆਹ ਦਰੱਖਤ ਅਲਪਾਈਨ ਦੇ ਇਹ ਦਰੱਖਤ ਨੇ ਜਿਹੜੇ ਆਹ ਨੇ।
National Highway seven, one eighty-seven.
ਅਤੇ ਤੁਸੀਂ ਆਹ ਬਾਕੀ ਦੇਖਦੇ ਜਾਓ ਸਫ਼ਰ, ਬਹੁਤ ਕਮਾਲ ਸਫ਼ਰ ਆ ਇਹ। ਆਹ ਦੇਖੋ ਤੁਸੀਂ ਕਿੰਨੇ ਸੋਹਣੇ ਘਾਹ ਦੇ ਮੈਦਾਨ ਅਤੇ ਛੋਟੇ ਛੋਟੇ ਪਿੰਡ ਆਉਂਦੇ ਆਈ ਜਾਂਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਛੋਟੇ ਛੋਟੇ ਪਿੰਡ ਆਉਂਦੇ ਨੇ, ਉਹਨਾਂ ਦਾ ਵੀ ਇੱਕ ਆਪਣਾ ਅਲੱਗ ਹੀ ਨਜ਼ਰ ਆਈ ਨਜ਼ਰ ਦੇਖਣ ਦੀ ਨਾਲ ਆਨੰਦ ਆਉਂਦਾ ਇਹਨਾਂ ਨੂੰ। ਜਾਣੀ ਹਜੇ ਦਿਨ ਖੜ੍ਹਾ ਅਤੇ ਲਗਭਗ ਟਾਈਮ ਸਾਢੇ ਸੱਤ ਹੋ ਗਏ, ਪਰ ਦਿਨ ਖੜ੍ਹਾ ਹਜੇ ਪੂਰੀ ਤਰ੍ਹਾਂ।
ਦਰਖਤਾਂ ਕਰਕੇ ਕਿਤੇ ਕਿਤੇ ਹਨੇਰਾ ਆ ਜਾਂਦਾ। ਤੇ ਵੈਸੇ ਤਾਂ ਦਿਨ ਹਜੇ ਸਾਢੇ ਸੱਤ ਹੋਏ ਨੇ ਖੜਾ। ਤੇ ਆ ਜਾਓ ਹੁਣ ਬਾਕੀ ਆਪਾਂ ਬਾਰਾਮੂਲਾ ਚੱਲ ਕੇ ਗੱਲ ਕਰਦੇ ਹਾਂ, ਬਾਰਾਮੂਲਾ ਦੇ ਨੇੜੇ ਆ ਕੇ। ਲਓ ਜੀ, ਲਗਭਗ ਆਪਾਂ ਬਾਰਾਮੂਲਾ ਪਹੁੰਚ ਚੁੱਕੇ ਹਾਂ। ਤਿੰਨ ਚਾਰ ਕਿਲੋਮੀਟਰ ਵੈਸੇ ਸਾਨੂੰ ਸਾਹਮਣੇ ਦਿਖਣ ਲੱਗ ਗਿਆ ਵੀ ਇਹ ਸ਼ਹਿਰ ਬਾਰਾਮੂਲਾ ਹੀ ਹੋਊਗਾ। ਬਹੁਤ ਵੱਡਾ ਸ਼ਹਿਰ ਆ। ਇਹ ਸਾਰੇ ਸੇਬਾਂ ਦੇ ਬਾਗ ਨੇ ਤੇ ਲੋਕ ਹਜੇ ਤੱਕ ਖੇਤਾਂ ਆਪਣੇ ਖੇਤਾਂ ਦੇ ਵਿੱਚ ਨੇ, ਕੰਮ ਕਰ ਰਹੇ ਨੇ, ਕਿਉਂਕਿ ਹਜੇ ਦਿਨ ਖੜਾ, ਕੋਈ ਬਾਹਲਾ ਦਿਨ ਛਿਪਿਆ ਹੈ ਨਹੀਂ। ਵੈਸੇ ਸੂਰਜ ਅੱਧ ਤੋਂ ਵੱਧ ਛਿਪ ਚੁੱਕਿਆ, ਕਿਉਂਕਿ ਪਹਾੜੀਆਂ ਦੇ ਓਹਲੇ ਹੋ ਜਾਂਦਾ, ਸੂਰਜ ਛੇਤੀ ਛਿਪ ਜਾਂਦਾ। ਪਹਾੜਾਂ ਦੇ ਵਿੱਚ ਹਨੇਰਾ ਵੀ ਛੇਤੀ ਹੋ ਜਾਂਦਾ, ਇਹ ਵੀ ਇਹ ਵੀ ਆਪਾਂ ਨੂੰ ਸਭ ਨੂੰ ਪਤਾ ਹੈ। ਤੇ ਆਹ ਦੇਖੋ, ਇਹ ਆ ਗਿਆ ਲਗਭਗ ਉਹ ਸਾਹਮਣੇ ਆਪਾਂ ਨੂੰ ਬਾਰਾਮੂਲਾ ਦੇਖਣ ਲੱਗ ਗਿਆ ਤੇ ਆਪਾਂ ਬਾਰਾਮੂਲਾ ਪਹੁੰਚ ਚੁੱਕੇ ਹਾਂ। ਤੇ ਵੀਡੀਓ ਦੀ ਕਰਦੇ ਹਾਂ ਇੱਥੋਂ ਸਮਾਪਤੀ। ਮਿਹਰਬਾਨੀ, ਧੰਨਵਾਦ।